ਬਲਜੀਤ, ਉਦਾਂ ਤੇ ਤੂੰ ਆਖਣ ਡਈ ਆ ਨਨਾਣ ਮੇਰੀ ਬੜੀ ਚੰਗੀ ਆ ਤੇ ਮੇਰਾ ਕਹਿਣਾ ਮੰਨਦੀ, ਉਹਨੇ ਤੇ ਤੇਰੀ ਇੱਕ ਗੱਲ ਵੀ ਨਹੀਂ ਪੁੱਤ ਮੰਨੀ, ਨਾਲੇ ਵਾਧੂ ਦੀ ਤੇਰੀ ਬੇਇੱਜ਼ਤੀ ਕੀਤੀ, ਨਾਲੇ ਮੈਨੂੰ ਵੀ ਇੱਥੇ ਸੁ- ਕਿੰਨਾ ਬੁਰਾ ਲੱਗਾ, ਪਰ ਤੇਰੀ ਨਨਾਣ ਨੇ ਤੇਰੀ ਇੱਕ ਗੱਲ ਨਹੀਂ ਮੰਨੀ ਹੈਗੀ।
ਮਾਸੀ ਜੀ, ਕੀ ਪਤਾ ਕਿਉਂ ਉਹਦਾ ਇੰਨਾ ਦਿਮਾਗ ਖਰਾਬ ਹੋ ਗਿਆ, ਮੋਟਾ ਦਿਮਾਗ ਹੋਇਆ ਪਿਆ ਵਾ, ਜਿਹੜਾ ਜਵਾਬ ਦੇ ਕੇ ਚੱਲ ਗਈ ਆ।
ਦਿਮਾਗ ਉਹਦਾ ਨਹੀਂ ਮੋਟਾ ਹੈਗਾ, ਦਿਮਾਗ ਤੇਰਾ ਮੋਟਾ ਵਾ ਜਿਹਨੇ ਸੱਦ ਲਿਆ। ਪਹਿਲਾਂ ਕੁੜੀ ਨੂੰ ਪੁੱਛ ਦਿਓ ਰਿਸ਼ਤਾ ਕਰਨਾ ਵਾ ਕਿ ਨਹੀਂ ਕਰਨਾ, ਤੁਸੀਂ ਬਿਨ ਪੁੱਛੇ ਤੇ ਮੈਨੂੰ ਸੱਦ ਕੇ ਤੇ ਤੂੰ ਬਹਿ ਗਈ ਆ।
ਭੈਣ ਜੀ, ਕੋਈ ਗੱਲ ਨੀ ਗੀ, ਓਦਾਂ ਹੀ ਕਰਦੀ ਉਹ, ਨਿਆਣੀ ਸਿਆਣੀ ਆ, ਇਹਦਾ ਕਿਹਾ ਨੀ ਉਹ ਮੋੜਦੀ ਹੁੰਦੀ। ਤੁਸੀਂ ਟੈਨਸ਼ਨ ਨਾ ਲਓ, ਉਹ ਨਨਾਣ ਭਰਜਾਈ ਉਹਨਾਂ ਦਾ ਝੱਟ ਇੱਕੋ ਮਿੱਕੋ ਹੋ ਜਾਣਾ। ਹੁਣੇ ਅੰਦਰ ਕੇ ਨੇ ਪੁੱਛ ਪੁੱਛ ਕੀਤਾ ਤਾਂ ਉਹਨੇ ਜੱਫੀਆਂ ਪਾਲਣੀਆਂ ਇਹਨੂੰ।
ਨਹੀਂ। ਭੈਣ ਜੀ, ਨਿਆਣੀ ਸਿਆਣੀ ਦੀ ਨੀ ਗੱਲ ਹੁੰਦੀ, ਪੜ੍ਹੀ ਲਿਖੀ ਕੁੜੀ ਆ, ਪਰ ਇਹ ਥੋੜਾ ਹੁੰਦਾ ਵਾ ਕਿ ਸਾਰਿਆਂ ਸਾਹਮਣੇ ਅਗਲੇ ਦੀ ਬੇਇੱਜ਼ਤੀ ਕਰਕੇ ਰੱਖ ਦੇਣੀ ਆ। ਪਰ ਉਹਦੇ ਪੱਲੇ ਤੇ ਨਾ ਕੁਛ ਰਹਿ ਗਿਆ ਜਿਹਨੇ ਆਪਣੀ ਮਾਸੀ ਸੱਦੀ ਆ।
ਚਲੋ ਕੋਈ ਗੱਲ ਨਹੀਂ, ਉਹਨੇ ਕੁਛ ਨਹੀਂ ਕਹਿਣਾ ਹੈਗਾ। ਓਦਾਂ ਜਿੱਦਾਂ ਹੁਣ ਬਾਹਰੋਂ ਆਈ ਆ, ਸਕੂਲੋਂ ਆਈ ਆ, ਤੁਹਾਨੂੰ ਇਹ ਹੋਇਆ ਵੀ ਮੈਨੂੰ ਆਉਂਦੇ ਹੀ ਆਹ ਗੱਲ ਸੁਣਾਤੀ ਆ, ਹੋਰ ਕੋਈ ਗੱਲ ਨਹੀਂ, ਗੱਲ ਨਹੀਂ ਨਾ ਉਹਨਾਂ ਕੀਤੀ।
ਚੱਲ ਅੱਗੋਂ ਪਿੱਛੋਂ ਨਨਾਣ ਭਰਜਾਈ ਜੋ ਮਰਜ਼ੀ ਕਰਦੀਆਂ ਰਹਿੰਦੀਆਂ, ਪਰ ਸਾਹਮਣੇ ਇੱਜ਼ਤ ਰੱਖਣੀ ਚਾਹੀਦੀ ਆ ਨਾ ਭੈਣ ਜੀ। ਤੁਸੀਂ ਵੀ ਨਿਆਣਿਆਂ ਵਾਲੀਆਂ ਗੱਲਾਂ ਕਰਨ ਡੇ ਜੋ, ਉਹੀ ਗਾੜੀ ਧੀ ਆ ਤੁਹਾਡੀ, ਨੂੰਹ ਵਾ।
ਮਾਸੀ ਜੀ, ਇੰਨੇ ਗਰਮ ਨਾ ਹੋਵੋ, ਕੋਈ ਗੱਲ ਨਹੀਂ, ਮੈਂ ਉਹਨੂੰ ਮਨਾ ਲੈਨੀ ਆ। ਨਾਲੇ ਗੱਲਾਂ ਤੇ ਉਹਨੇ ਮੈਨੂੰ ਕੀਤੀਆਂ ਵਾ, ਤੁਹਾਨੂੰ ਥੋੜਾ ਕੋਈ ਕਿਹਾ ਵਾ।
ਬਲਜੀਤ, ਜਿਹੜੀਆਂ ਤੇ ਤੇਰੀਆਂ ਤੇ ਉਹਨੇ ਫੀਤੀਆਂ ਲਾਤੀਆਂ, ਕਿਤੇ ਹੁਣ ਮੈਨੂੰ ਨਾ ਚੈਨ ਪਾ ਕੇ ਘੱਲ ਦੇ। ਮੈਂ ਪੁੱਤ ਹੁਣ ਜਾਨੀ ਆ, ਨਾਲੇ ਲੱਭਣਾ ਹੋਊਗਾ ਨਾ ਮੁੰਡਾ ਭੈਣ ਜੀ, ਹੋਰ ਕੋਈ ਲੱਭਿਓ, ਮੇਰੇ ਵੱਲੋਂ ਪੂਰੀ ਨਾ ਜੋ, ਮੈਂ ਰਿਸ਼ਤਾ ਨਹੀਂ ਕਰਾਉਣਾ। ਨਾਲੇ ਤੁਹਾਡੀ ਕੁੜੀ ਨੇ ਤੇ ਇੱਕ ਗੱਲ ਵੀ ਨਹੀਂ ਮੰਨੀ ਤੇ ਨਾ ਉਹਨੇ ਸੁਣੀ ਮੇਰੀ।
ਭੈਣ ਜੀ, ਕਿਉਂ ਕਾਲੇ ਪੈਣ ਡੇ ਜੇ? ਰੋਟੀ ਪਾਣੀ ਖਾਓ, ਕੋਈ ਗੱਲ ਨਹੀਂ, ਅਸੀਂ ਉਹਨੂੰ ਸਮਝਾਉਂਦੇ ਆ। ਉਹਨੇ ਆਪਣੇ ਭਰਾ ਦਾ ਤੇ ਭਰਜਾਈ ਦਾ ਕਹਿਣਾ ਮੰਨਣਾ ਵਾ, ਨਹੀਂ ਉਹਨਾਂ ਨੇ ਮੋੜ ਕੇ ਜਵਾਬ ਨਹੀਂ ਉਹਨੂੰ ਦੇਣਾ ਹੈਗਾ। ਤੁਸੀਂ ਟੈਨਸ਼ਨ ਨਾ ਲਓ ਬਹੁਤ ਤੁਸੀਂ।
ਭੈਣ ਜੀ, ਤੁਸੀਂ ਤੇ ਆਪੇ ਸਾਧੀਆਂ ਦੇਈ ਜਾਣ ਡੇ ਜੋ, ਪਹਿਲਾਂ ਕੁੜੀ ਨੂੰ ਤੇ ਪੁੱਛੋ, ਤੁਸੀਂ ਤੇ ਹੋਰ ਹੀ ਮੈਨੂੰ ਗੱਲਾਂ ਸੁਣਾਉਣ ਡੇ ਜੋ। ਨਾਲੇ ਮੈਂ ਰੋਟੀ ਦੀ ਨਹੀਂ ਗੱਲ ਹੈਗੀ, ਰੋਟੀ ਮੈਂ ਖਾ ਕੇ ਆਈ ਆ, ਮੈਨੂੰ ਨਹੀਂ ਭੁੱਖ ਹੈਗੀ ਬਲਜੀਤ, ਮੈਂ ਜਾਨੀ ਆ।
ਹਾਏ ਹਾਏ, ਤੁਸੀਂ ਤੇ ਕਾਲੇ ਹੀ ਪੈ ਗਏ ਆ।
ਮੈਂ
ਭੈਣ ਜੀ, ਘੜੀ ਬਹਿੰਦੇ ਉਹਨਾਂ ਦੀ ਸਲਾਹ ਕਰਦੇ, ਕੁੜੀ ਨੂੰ ਕਹਿੰਦੇ, ਤੁਸੀਂ ਸੁਣ ਕੇ ਹੀ ਜਾਂਦੇ। ਐਡੇ ਕਾਲੇ ਪੈਣ ਦੀ ਕੀ ਲੋੜ ਆ? ਧੀਆਂ ਪੁੱਤ ਹੁਣ ਗਾਲ ਲਾ ਮੂੰਹ ਆ, ਏਦਾਂ ਉਨੀ ਕੀ ਕਰ ਹੀ ਲੈਂਦੇ ਆ।
ਭੈਣ ਜੀ, ਨਾਲੇ ਜਿਹੜੀ ਮੇਰੇ ਸਾਹਮਣੇ ਸਲਾਹ ਹੋਣੀ ਨਾ ਉਹ ਹੋ ਗਈ ਆ, ਤੇ ਨਾਲੇ ਕੁੜੀ ਤੁਹਾਡੀ ਨਾ ਮੰਨਣ ਯੋਗ ਨਹੀਂ ਹੈਗੀ, ਇਹਨੇ ਨਹੀਂ ਤੁਹਾਡੀ ਗੱਲ ਸੁਣਨੀ ਹੈਗੀ।
ਨਾਲੇ ਤਾਂ
ਬਲਜੀਤ, ਇੰਨੀਆਂ ਸਾਧੀਆਂ ਨਾ ਦਿਆ ਕਰ ਨਨਾਣ ਆਪਣੀ ਦੀਆਂ।
ਚਲੋ।
ਹਾਏ ਹਾਏ, ਪਹਿਲਾ ਰਿਸ਼ਤਾ ਆਇਆ ਸੀ, ਉਹ ਵੀ ਮੁੜ ਗਿਆ।
ਹਾਏ।
ਬਲਜੀਤ, ਮੈਂ ਤਾਂ ਹੀ ਤੈਨੂੰ ਆਨੀ ਆ, ਕੁੜੀਏ ਨੂੰ ਥੋੜਾ ਜਿਹਾ ਵਰਜ ਕੇ ਰੱਖ, ਕਿੰਨੀ ਬੇਇੱਜ਼ਤੀ ਹੋ ਗਈ ਰਿਸ਼ਤੇਦਾਰਾਂ ਦੇ ਵਿੱਚ। ਤੁਸੀਂ ਮੇਰੀ ਮੰਨਦੀਆਂ ਨਹੀਂ ਗੀਆਂ। ਸਿਆਣਾ ਬੰਦਾ ਸਿਆਣੀ ਗੱਲ ਕਰਦਾ, ਤੁਸੀਂ ਜੇ ਨਿਆਣੀਆਂ ਸਿਆਣੀਆਂ, ਤੁਹਾਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ ਹੈਗਾ। ਸਾਡਾ ਤਾਂ ਨੱਕ ਵੱਢਣੀ ਹੋ ਗਈ ਨਾ ਤੇਰੇ ਰਿਸ਼ਤੇਦਾਰਾਂ ਦੇ ਵਿੱਚ।
ਆ ਵੇਖ ਲਓ ਹੁਣ, ਤੁਹਾਡੀ ਭੈਣ ਨੇ ਜਲੂਸ ਕਢਾ ਕੇ ਹਟੀ ਆ। ਆ ਮਾਸੀ ਮੇਰੀ ਵਿਚਾਰੀ ਰੋਟੀ ਤੋਂ ਬਗੈਰ ਚਲ ਗਈ। ਨਾਲ ਕੀ ਆਂਦੀ ਹੋਊਗੀ ਮੈਨੂੰ? ਉਹ ਕਹਿੰਦੀ ਸੀ ਤੂੰ ਤੇ ਜਾਨੀ ਜਿੱਥੇ ਪੈਰ ਰੱਖੂੰਗੀ ਉੱਥੇ ਮੇਰੀ ਨਨਾਣ ਖਲੋ ਜੂਗੀ। ਆ ਖਲੋ ਗਈ ਹੁਣ।
ਤੇ ਤੇਰੀਆਂ ਹੀ ਮਿਹਰਬਾਨੀਆਂ ਸਾਰੀਆਂ, ਤੂੰ ਹੀ ਭੂਏ ਚੜਾਇਆ ਵਾ। ਜੇ ਮੈਂ ਕੁਛ ਆਨੀ ਹੈ ਨਾ ਤੇ ਤੂੰ ਆਨੀ ਨਹੀਂ ਮੰਮੀ, ਨਹੀਂ ਮੰਮੀ। ਹੁਣ ਵੇਖ ਲੈ ਸਵਾਦ ਤੂੰ ਵੀ।
ਮੰਮੀ, ਮੈਂ ਕਾਹਦਾ ਭੂਏ ਚੜਾਇਆ ਵਾ? ਉਹ ਜੇ ਮੈਂ ਪੜਨ ਲਿਖਣ ਦੀ ਛੂਟ ਦਿੱਤੀ ਆ ਨਾ, ਇਹਦਾ ਮਤਲਬ ਇਹ ਨਹੀਂ ਆ ਵੀ ਅਗਲੇ ਨੂੰ ਭੂਏ ਚੜਾਇਆ ਵਾ। ਲੀੜਾ ਕੱਪੜਾ ਪਾਉਣ ਦੀ ਛੂਟ ਦਿੱਤੀ ਆ ਬਸ,
ਤੂੰ
ਤੇ ਉਹਨੇ
ਜਵਾਬ ਦੇਣ ਦੀ ਨਹੀਂ ਦਿੱਤੀ।
ਹੁਣ ਜ਼ਬਾਨ ਨਾ ਬਹੁਤੀ ਲੜਾ, ਮੰਮੀ ਸਾਚੀ ਕਹਿੰਦੀ ਆ, ਕਸੂਰ ਸਾਰਾ ਤੇਰਾ ਵਾ। ਅਕਲ ਤੈਨੂੰ ਆਨੇ ਦੀ ਨਹੀਂ ਸਿਖਾਈ ਕਿ ਕਿੱਦਾਂ ਕਿਸੇ ਦੇ ਸਾਹਮਣੇ ਬੋਲਣਾ, ਕਿੱਦਾਂ ਨਹੀਂ ਬੋਲਣਾ।
ਯਾਰ
ਝੂਠਾ ਸੱਚਾ ਹੀ ਮਾਰ ਰੱਖ ਲੈਂਦੀ ਸਾਡਾ ਉੱਥੇ।
ਐਡੀ ਜ਼ਬਾਨ ਉਹਨੇ ਕੱਢੀ ਆ ਨੇ, ਉਹਨੂੰ ਅਕਲ ਨਹੀਂ ਆਈ ਵੀ ਮੈਂ ਜ਼ਬਾਨ ਕੱਢਣ ਲੱਗੀ ਨਾ ਤਾਂ ਜ਼ਬਾਨ ਟੁੱਕ ਟੁੱਕ ਕੇ ਰੱਖ ਦੇਣੀ ਸੀ।
ਮੰਮੀ, ਮੈਂ ਤਾਂ ਚਲੋ ਕਿੰਨੇ ਚਿਰ ਬਾਅਦ ਚ ਆਈ ਆ, ਪਹਿਲਾਂ ਤੁਹਾਡੇ ਹੱਥਾਂ 'ਚ ਹੀ ਜ਼ਬਾਨ ਪਾਉਣੀ ਉਹਦੇ ਆਪਣੇ ਹੱਥ 'ਚ ਵਾ। ਨਾਲੇ ਤੁਸੀਂ ਦੱਸਣਾ ਵਾ ਆਹ ਗੱਲ ਕਰਨੀ, ਆਹ ਗੱਲ ਨਹੀਂ ਕਰਨੀ। ਉੱਥੇ ਜ- ਨਾ ਜਵਾਬ ਦਿੰਦੀ, ਅੰਦਰ ਆਣ ਕੇ ਮੈਨੂੰ ਦੱਸ ਦਿੰਦੀ ਵੀ ਮੈਂ ਨਹੀਂ ਵਿਆਹ ਕਰਾਉਣਾ ਉੱਥੇ।
ਤੇ ਸਾਰੀਆਂ ਤੇਰੀਆਂ
ਤੇ ਨਹੀਂ, ਜਦੋਂ ਅਸੀਂ ਵੜਦੇ ਹਾਂ ਤੈਨੂੰ ਕਿ ਇਹਨੂੰ ਨਾ ਦੱਸ ਕੁਛ ਵੀ, ਨਾ ਇਹਨੂੰ ਭੂਏ ਚੜਾ, ਆਹ ਸੂਟ ਪਾ ਲਾ, ਆਹ ਖਾ ਲਾ, ਆਹ ਲੈ ਆ, ਜੇ ਕਿਹੜਾ ਕੰਮ ਕਰ ਲਾ। ਨਹੀਂ ਕੋਈ ਗੱਲ ਨੀ, ਮੈਂ ਕਰ ਲੂੰਗੀ, ਮੈਂ ਕਰ ਲੂੰਗੀ। ਕੰਮ ਕੋਈ ਸਿੱਖਿਆ ਨਹੀਂ, ਜ਼ਬਾਨ ਉਹ ਨਹੀਂ ਸਿੱਖ ਗਈ ਅਗਲੀ।
ਉਹ ਲੋਕੀ ਕਹਿੰਦੇ ਖਾਣਾ ਨਾ ਉਹਦਾ ਲੜ ਹੁੰਦਾ ਵਾ ਤੇ ਬੋਲਣ ਦਾ ਕੋਈ ਲੜ ਨਹੀਂ ਗਾੜੀ।
ਤੇ ਤੇ ਮੇਰੀ ਗੱਲ ਸੁਣ, ਜਦੋਂ ਅਸੀਂ ਰੋਕਦੇ ਹਾਂ ਤੂੰ ਸਾਨੂੰ ਕਿੱਦਾਂ ਕਹਿੰਦੀ ਨਹੀਂ ਹਾਂ ਨਾ ਕੁਛ ਕਹੋ, ਨਾ ਕੁਛ ਕਹੋ। ਆ ਤੇਰੇ ਹੋ ਗੱਲ ਚੜਾਈ ਸਿਰੇ ਚੜ ਗਈ ਆ।
ਮੰਮੀ ਉਹ ਮੰਮੀ ਅੱਗੇ ਤੇ ਕਦੀ ਇੰਨਾ ਬੋਲੀ ਨਹੀਂ, ਉਹ ਜਿੱਦਾਂ ਅੱਜ ਇਹਨੇ ਕੀਤੀ ਆ ਨਾ, ਉਹ ਮੇਰੇ ਸਿਰ 'ਚ ਸਵਾਹ ਪਵਾ ਕੇ ਰੱਖ ਦਿੱਤੀ ਆ।
ਤੇਰੀਆਂ ਹੀ ਮਿਹਰਬਾਨੀਆਂ ਸਾਰੀਆਂ। ਸਵਾਹ ਨੂੰ ਹਵਾ ਲੱਗ ਗਈ ਜਿੱਦਾਂ ਦੀਆਂ ਰੀਲਾਂ ਪਾਉਂਦੀ। ਤੇ ਮੈਂ ਕਹਿੰਦੀ ਹਾਂ ਨਹੀਂ ਮੰਮੀ ਰੀਲ ਹੀ ਪਾਤੀ, ਕਿਹੜਾ ਲੋੜਾ ਆ ਗਿਆ? ਆ ਗਿਆ ਨਾ ਲੋੜਾ।
ਜੇ ਫਿਲਮ ਵੇਖਣਗੇ ਤੈਨੂੰ ਸਭ ਪਤਾ ਹੈ, ਤੂੰ ਤਾਂ ਪੋਚੇ ਪਾ ਗਈ ਉਦੋਂ।
ਉਹ ਬਾਬਾ ਮੈਨੂੰ ਨਹੀਂ ਕੋ ਪਤਾ।
ਪਤਾ ਨਹੀਂ ਤੈਨੂੰ, ਪਤਾ ਤੈਨੂੰ ਸਾਰਾ ਕੁਝ ਹੀ, ਤੂੰ ਮੀਣੀ ਬਣੀ ਨਹੀਂ ਦੱਸਿਆ ਵੀ ਸਾਨੂੰ ਮਾਂ ਪੁੱਤਰ ਨੂੰ ਵੀ ਕੋਈ ਗੱਲ ਹੈਗੀ ਕਿ ਨਹੀਂ ਹੈਗੀ।
ਸਾਡੀ ਸਾਡੀ ਤਾਂ ਤੂੰ ਰੱਜ ਕੇ ਬੀਤੀ ਕਰਾਤੀ, ਤੇਰੀ ਤੇ ਜਿਹੜੀ ਹੋਣੀ।
ਮੈਂ ਇੱਕ ਗੱਲ ਦੱਸਦਾ, ਜੇ ਮੈਨੂੰ ਕੋਈ ਲਾਮਾ ਆ ਗਿਆ ਨਾ, ਉਹ ਤੇ ਮੈਂ ਵੱਢਣੀ ਵੱਢਣੀ, ਪਹਿਲਾਂ ਤੇਰਾ ਸਿਆਪਾ ਨਿਬੇੜੂ ਹੁਣ ਮੈਂ।
ਉਹ ਚੰਗਾ ਬਾਬਾ, ਹਾਂ ਗੱਲ ਛੱਡੋ, ਉਹ ਜਿਹੜੀ ਗੱਲ ਹੋਣੀ ਨਾ ਉਹ ਕਰੋ। ਜਿਹੜਾ ਉਹਨੇ ਜਵਾਬ ਦਿੱਤਾ ਮੈਂ ਉਹਦੀ ਗੱਲ ਕਰਨ ਡਈ ਆ।
ਤੇ ਜੇ ਉਹਨਾਂ ਨੂੰ ਜਵਾਬ ਦਿੱਤਾ ਤਾਂ ਹਾਂ ਕਰੂਗੀ, ਕਰਵਾ ਲਾ ਜਾ ਕੇ। ਹਾਂ ਜੇ ਹੋਰ ਕੰਮਾਂ ਦੀ ਕਰਵਾਉਣੀ ਜਾ ਉਹਨੂੰ ਪੁੱਛ ਜਾ ਕੇ।
ਹੁਣ ਪੁੱਛ ਜਾ ਕੇ ਉਹਨੂੰ, ਜਾ ਹੁਣ, ਬੁੱਤ ਬਣ ਕੇ ਖਲੋ ਗਈ ਸਾਡੇ ਸਾਹਮਣੇ।
ਹੁਣ ਪੁੱਛ ਹਾਂ, ਮੈਂ ਤਾਂ ਬੜੀ ਬਣਦੀ ਉਹਦੀ ਤੋਂ।
ਮੰਮੀ ਮੈਨੂੰ ਇਹ ਆਸ ਨਹੀਂ ਉਦਾਂ ਕੀ ਪੂਨਮ ਤੋਂ।
ਮੈਨੂੰ ਤਾਂ ਆਪ ਨਹੀਂ ਪਤਾ ਵੀ ਨੇ ਇਹ ਜਵਾਬ ਦੇਣਾ ਨਾ ਅੱਗੇ ਬਹਿ ਕੇ ਸਾਡੇ ਸਾਡੀ ਉਹਨੇ ਸ਼ਰਮ ਕੀਤੀ ਕੋਈ, ਸਾਡੇ ਤਾਂ ਧੌਲੇ ਨਹੀਂ ਵੇਖੇ।
ਉਹ ਮੇਰੇ ਸਹੁਰੇ ਮੰਮੀ ਮੇਰੀ ਕੀ ਇੱਜ਼ਤ ਰਹਿ ਨਹੀਂ। ਮਾਸੀ ਦੇ ਅੱਗੇ ਵੈਰਲਾ ਸੀ, ਇਹਨੇ ਢੰਡੋਰਾ ਪਿੱਟਣਾ ਜਾ ਕੇ ਸਾਰੇ ਥਾਈਂ ਕਿ ਰਘਬੀਰ ਦੀ ਘਰ 'ਚ ਕੋਈ ਪੁੱਛ ਕੇ ਸੀ ਨਹੀਂ ਗੀ।
ਤੇ ਪੁੱਤ ਮੇਰੀ ਘੱਟ ਬਿਜਤੀ ਕਰਕੇ ਗਈ ਤੁਹਾਡੇ ਸਾਹਮਣੇ, ਆਂਦੀ ਤੁਹਾਡੀ ਕੁੜੀ ਆਗਿਆਕਾਰ ਹੀ ਨਹੀਂ ਕਿ ਤੁਹਾਡੇ ਕਹਿਣੇ ਤੇ ਨਹੀਂ ਕਿ ਕੁੜੀ ਹੈਗੀ।
ਮੈਨੂੰ ਤਾਂ ਫੇਰ ਮਾਸੀ ਦੀ ਸ਼ਰਮ ਆ ਗਈ, ਮੇਰਾ ਜੀ ਕਰਦਾ ਇਹਦੇ ਪੜੇ ਜਿਹੇ ਖੋਵਾਂ ਇੱਥੇ ਕਿ ਤੈਨੂੰ ਬਿਮਾਰੀ ਕੀ ਆ।
ਗੁੱਸਾ ਤਾਂ ਮੈਨੂੰ ਵੀ ਬੜਾ, ਮੈਂ ਜੇ ਉਦਣ ਲੱਗੀ ਨਾ ਕੋ ਕਹਿਣ, ਉਦਣ ਇਹਨੇ ਨਹੀਂ ਕੁਝ ਕਹਿਣ ਦਿੱਤਾ, ਉਦਣ ਇਹਦੇ ਦੋ ਵੱਜੀਆਂ ਹੁੰਦੀਆਂ ਇਹਨੂੰ ਪਤਾ ਲੱਗਦਾ ਇੱਕ ਵਾਰੀ।
ਅਸੀਂ ਸਿਫਤਾਂ ਕਰਨੇ ਕਿ ਨਹੀਂ ਮਾਸੀ ਗੱਲ ਹੀ ਕੋਈ ਨਹੀਂ, ਜਿੱਥੇ ਅਸੀਂ ਕਹਿਤਾ, ਅਸੀਂ ਜੇ ਰਾਤ ਨੂੰ ਦਿਨ ਕਹਤਾ ਉਹਨੇ ਕਹਿਣਾ ਦੇਣੀ ਆ, ਪਰ ਇਹਨੇ ਤਾਂ ਸਾਡੀ ਮੈਂ ਨਾ ਕੀ ਇਹਨੇ ਪੁੱਟ ਕੇ ਲਾਹ ਰੱਖਦੀ ਆ।
ਇਹ ਜੇ ਧੀ ਪੁੱਤ ਕੋਲੋਂ ਤਾਂ ਕੁਛ ਨਹੀਂ ਥੁੜਿਆ, ਇਹਨਾਂ ਦਾ ਮਰ ਜੇ ਤੇ ਗਲੋਂ ਲਾਹ ਜੇ ਜਿਹਾ ਧੀ ਪੁੱਤ, ਜੇ ਨਹੀਂ ਆਗਿਆਕਾਰ ਮਾਂ ਪਿਓ ਦਾ ਤਾਂ।
ਮਾਂ ਪਿਓ ਮਰ ਜਾਂਦਾ ਵਾ, ਇਹਨਾਂ ਨੂੰ ਖੁਸ਼ੀਆਂ ਦਿੰਦਾ, ਉਹ ਗੱਲ ਆਪ ਨਹੀਂ ਖਾਂਦਾ ਤੇ ਇਹਨਾਂ ਦੇ ਮੂੰਹ 'ਚ ਪਾਉਂਦਾ ਵਾ, ਪਰ ਇਹ ਕੋਈ ਕਦਰ ਨਹੀਂ ਜਾਣਦੇ।
ਨਾ ਅੰਦਰ ਆਣ ਕੇ ਬਹਿ ਗਈ ਆ, ਪੈ ਗਈ ਤੇਰੇ ਕਲੇਜੇ ਠੰਡ ਮੇਰੀ ਬੇਇੱਜ਼ਤੀ ਕਰਾ ਕੇ।
ਭਾਬੀ, ਮੈਂ ਤੁਹਾਡੀ ਕੋਈ ਬੇਇੱਜ਼ਤੀ ਨਹੀਂ ਕਰਾਈ, ਬੇਇੱਜ਼ਤੀ ਸਗੋਂ ਮੇਰੀ ਹੋਈ ਆ ਵੀਰ ਤੇ ਮੰਮੀ ਦੇ ਸਾਹਮਣੇ, ਨਾਲੇ ਤੁਹਾਡੀ ਮਾਸੀ ਦੇ ਸਾਹਮਣੇ। ਭਲਾ ਮਾਸੀ ਕੀ ਸੋਚਦੀ ਹੋਊਗੀ ਤੁਹਾਡੀ ਕਿ ਕੁੜੀ ਤੇ ਤੇ ਜ਼ਬਾਨ ਹੀ ਬੜੀ ਆ। ਮੈਨੂੰ ਜਵਾਬ ਦੇਣ ਨੂੰ ਜੀ ਨਹੀਂ ਕਰਦਾ, ਪਰ ਫਿਰ ਵੀ ਮੈਨੂੰ ਦੇਣਾ ਪਿਆ।
ਮਾਸੀ ਉਹ ਸੋਚਦੀ ਹੋਊਗੀ ਜੋ ਤੂੰ ਕਰਕੇ ਆ ਗਈ ਆ। ਮੈਂ ਉਹਨੂੰ ਆਨੀ ਸੀ, ਮੇਰੇ ਕਹਿਣੇ ਘਰ ਵਾ, ਹਰ ਇੱਕ ਗੱਲ ਮੇਰੀ ਮੰਨਦੀ ਆ, ਪਰ ਤੂੰ ਤੇ ਮੇਰੇ ਸਿਰ 'ਚ ਸਵਾਹ ਪਾ ਕੇ ਰੱਖ ਦਿੱਤੀ ਆ। ਤੂੰ ਦੱਸ ਦਿੱਤਾ ਵਾ ਕਿ ਕਦੇ ਕਿਸੇ ਦਾ ਸਾਥ ਨਾ ਦਿਓ। ਉਹ ਮੰਮੀ ਦੇ ਖਿਲਾਫ ਜਾ ਕੇ, ਤੇਰੇ ਵੀਰ ਦੇ ਖਿਲਾਫ ਜਾ ਕੇ ਤੈਨੂੰ ਵੰਨ ਸਵੰਨੇ ਕੱਪੜੇ ਪਵਾਏ, ਤੈਨੂੰ ਪੜਾਇਆ ਲਿਖਾਇਆ। ਹਜੇ ਤੈਨੂੰ ਮੈਂ ਇਹ ਵੀ ਕਿਹਾ ਵੀ ਜਿੰਨਾ ਪੜ੍ਹਨਾ ਚਾਹੁੰਦੀ ਪੜ੍ਹ ਲਾ, ਤੇ ਤੂੰ ਮੇਰਾ ਕੀ ਮੁੱਲ ਪਾਇਆ?
ਪਰ ਭਾਬੀ, ਜੇ ਤੂੰ ਕਹਿਣ ਡਈ ਆ ਕਿ ਵੀ ਮੈਂ ਤੈਨੂੰ ਪੜਨ ਵਾਸਤੇ ਛੂਟ ਦਿੱਤੀ ਆ, ਤੇ ਫਿਰ ਆਪਣੀ ਮਾਸੀ ਨੂੰ ਕਹਿਣਾ ਸੀ ਨਾ, ਰਿਸ਼ਤਾ ਨਾ ਲੈ ਕੇ ਆਉਂਦੀ। ਫਿਰ ਜਦੋਂ ਤੁਸੀਂ ਮੇਰੇ ਰਿਸ਼ਤੇ ਦੀ ਗੱਲ ਕਰਨ ਡਏ ਆ, ਕਹਿਣੇ ਕਾਰ ਤੇ ਮੈਂ ਤੁਹਾਡੀ ਹੈਗੀ, ਤੁਹਾਨੂੰ ਪਤਾ ਤਾਂ ਹੈ ਕਿ ਮੈਂ ਤੁਹਾਡੀ ਸਾਰੀ ਗੱਲ ਮੰਨਦੀ ਆ, ਪਰ ਫਿਰ ਵੀ ਜਦੋਂ ਤੁਸੀਂ ਆਹ ਵਿਆਹ ਵਾਲੀ ਗੱਲ ਕਰਨ ਡਏ, ਮੇਰੇ ਕੋਲ ਨਹੀਂ ਬਰਦਾਸ਼ਤ ਹੋਈ।
ਬਰਦਾਸ਼ਤ ਕਿਉਂ ਨਹੀਂ? ਦਸ ਕੁਵਾਰੀ ਬੈਠੀ ਰਹਿਣਾ ਸਾਰੀ ਜ਼ਿੰਦਗੀ, ਵਿਆਹ ਕਰਾਉਣਾ ਨਹੀਂ? ਔਰ ਨਾਲੇ ਮੇਰੀ ਮਾਸੀ ਰਿਸ਼ਤਾ ਲੈ ਕੇ ਆਈ, ਮਾੜਾ ਨਹੀਂ ਲੈ ਕੇ ਆਈ। ਉਹ ਹੋਰ ਕਿਤੇ ਉੱਭਰ ਥਾਂ ਚਲ ਜੂੰਗੀ ਵਿਆਹ ਕੇ, ਕੀ ਪਤਾ ਅਗਲੇ ਕਿੱਦਾਂ ਦੇ ਹੋਣੇ ਕਿੱਦਾਂ ਦੇ ਨਹੀਂ। ਉਹਨੂੰ ਸਾਰੀ ਜਾਣਕਾਰੀ ਸੀ ਵੀ ਉਹਨਾਂ ਦਾ ਆਂਢ ਗੁਆਂਢ ਹੈ ਕਿੱਦਾਂ ਦਾ ਵਾ। ਤੂੰ ਉਹਦੇ ਮੂੰਹ ਫੁਲਾ ਕੇ ਅੰਦਰ ਬਹਿ ਗਈ, ਤੇਰਾ ਕੀ ਗਿਆ? ਉਹ ਬੇਇੱਜ਼ਤੀ ਤੇ ਵੜਿਆ ਵੜਿਆ ਦੀ ਹੋ ਗਈ, ਤੇਰੀ ਕਾਹਦੀ ਬੇਇੱਜ਼ਤੀ ਹੋਈ ਆ? ਮਾਸੀ ਕੀ ਕਹਿੰਦੀ ਹੋਗੀ, ਇਹਦੀ ਜ਼ਬਾਨ ਵਾ, ਜ਼ਬਾਨ ਵਾਈ ਹੈ ਤੇ ਫਿਰ ਉਹਨੇ ਤੇ ਕਹਿਣਾ ਹੀ ਆ।
ਭਾਬੀ, ਮੈਂ ਕੁਛ ਗਲਤ ਨਹੀਂ ਬੋਲਿਆ, ਮੈਂ ਬਸ ਇਹੋ ਕਿਹਾ ਮੈਂ ਹਜੇ ਪੜ੍ਹਾਈ ਕਰਨੀ ਹੈ, ਮੈਂ ਰਿਸ਼ਤਾ ਨੀਗਾ ਕਰਨਾ। ਨਾਲੇ ਹੁਣ ਐਵੇਂ ਪਖੰਡ ਜੇ ਨਾ ਕਰੀ ਜਾਓ, ਗਲਤੀ ਤੇ ਤੁਹਾਡੀ ਆ ਤੇ ਮੜੀ ਮੇਰੇ ਸਿਰ ਜਾਣ ਡੇ ਤੁਸੀਂ।
ਮੇਰੀ ਕਾਹਦੀ ਗਲਤੀ ਆ ਭਲਾ? ਹੁਣ ਦੱਸ ਕੇ ਜਾ, ਚੱਲ ਕਾਹਤੋਂ ਗਈ ਆ? ਲੈ ਵੀ ਇਹ ਕੁੜੀ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ ਵਾ। ਮੇਰਾ ਜੀ ਕਰਦਾ ਯਾਰ ਲੂੰਡਾ ਜਿਹਾ ਭਵਾ ਕੇ ਸੁੱਟਾਂ ਇਹਨੂੰ ਪਹਿਲਾਂ। ਕਿੰਨਾ ਦੁੱਖ ਲੱਗਣ ਡਿਆ, ਮਾਸੀ ਕੀ ਆਂਦੀ ਹੋਗੀ, ਨਾਲੇ ਭੈਣ ਭਰਾਵਾਂ ਨੂੰ ਕੀ ਦੱਸੂਗੀ ਜਾ ਕੇ ਵੀ ਇੰਨੀ ਕੁ ਮੇਰੀ ਭਣੇਵੀਂ ਦੀ ਇੱਜ਼ਤ ਵਾ ਇੱਥੇ। ਪੂਨਮ, ਬਥੇਰੀਆਂ ਕਰ ਲਈਆਂ ਤੂੰ ਆਪਣੀਆਂ ਮਨਮਰਜ਼ੀਆਂ, ਨਾਲੇ ਤੁਹਾਨੂੰ ਨਾ ਪੱਕੀਆਂ ਪਕਾਈਆਂ ਰਾਸ ਨਹੀਂ ਆਈਆਂ। ਉਹ ਮੇਰੀ ਮਾਸੀ ਦੇ ਸਾਹਮਣੇ ਤੂੰ ਮੇਰੀ ਬੇਇੱਜ਼ਤੀ ਕਰਾਈ, ਕਿੱਦਾਂ ਤੋੜ ਕੇ ਜਵਾਬ ਦਿੱਤਾ ਵਾ। ਹੁਣ ਤੈਨੂੰ ਇਹੋ ਜਿਹੀ ਥਾਂ ਸੁੱਟੂੰਗੀ ਨਾ, ਤੂੰ ਵੀ ਕੀ ਯਾਦ ਰੱਖੂੰਗੀ। ਤੂੰ ਤੇ ਸਮਝ ਛੜਿਆ ਵੀ ਭਾਬੀ ਮੇਰੇ ਨਾਲ ਪਿਆਰ ਬੜਾ ਕਰਦੀ, ਤੂੰ ਤੇ ਮੇਰੇ ਪਿਆਰ ਦਾ ਨਜਾਇਜ਼ ਫਾਇਦਾ ਚੁੱਕਿਆ ਵਾ। ਤੂੰ ਤੇ ਮੇਰੀ ਕਿਤੇ ਮਾਸਾ ਨਹੀਂ ਰਹਿ ਆਉਣ ਦਿੱਤੀ ਮਾਸੀ ਦੇ ਸਾਹਮਣੇ। ਥੋੜਾ ਬਹੁਤਾ ਤੇ ਸੋਚ ਲੈਂਦੀ ਹਾਂ ਵੀ ਭਾਬੀ ਮੇਰੇ ਨਾਲ ਕਿੰਨਾ ਪਿਆਰ ਕਰਦੀ ਸੀ। ਆਹ ਵੇਖ ਕਿੱਦਾਂ ਲਾਗੇ ਘਰਾੜੇ ਮਾਰ ਕੇ ਸੌਣ ਡਿਆ ਵਾ, ਇਹਨੂੰ ਕਿਤੇ ਮਾਸਾ ਪਤਾ ਨਹੀਂ ਹੈਗਾ ਵੀ ਮੇਰੀ ਘਰ ਦੀ ਤੇ ਕੀ ਬੀਤਣ ਡਈ ਆ।
ਮੰਮੀ, ਮੈਂ ਚੱਲਦੀ ਆ, ਟਾਈਮ।
ਧਿਆਨ ਨਾਲ ਜਾਈਂ।
ਪੂਨਮ, ਖਲੋ ਜਾ ਇੱਥੇ, ਗੱਲ ਸੁਣ ਕੇ ਜਾ।
ਹਾਂਜੀ ਭਾਬੀ। ਹਾਂਜੀ।
ਮੰਮੀ, ਸਾਨੂੰ ਨਾ ਕੰਮ ਵੰਡ ਦੋ ਦੋਵਾਂ ਜਾਣੀਆਂ ਨੂੰ, ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ ਹੈਗਾ। ਜਿਹੜਾ ਇਹਦੇ ਵੰਡੇ ਦਾ ਆਊਗਾ ਇਹ ਕਰ ਲਿਆ ਕਰੂ, ਜਿਹੜਾ ਮੇਰੇ ਵੰਡੇ ਆਊ ਮੈਂ ਕਰ ਲਿਆ ਕਰੂੰ।
ਭਾਬੀ, ਇਹ ਤੁਸੀਂ ਕੀ ਕਹਿਣ ਡਏ ਆ? ਨਾਲੇ ਮੈਂ ਤੇ ਹੁਣ ਕਾਲਜ ਜਾਣਾ ਵਾ, ਕਾਲਜ ਜਾਇਆ ਕਰੂੰਗੀ ਕਿ ਤੁਹਾਡਾ ਘਰ ਦਾ ਕੰਮ ਕਰਿਆ ਕਰੂੰਗੀ? ਮੈਂ ਤਾਂ ਲੇਟ ਹੋ ਜਾਇਆ ਕਰਨਾ ਫਿਰ।
ਵੇ ਪੂਨਮ, ਇਹ ਮੇਰੀ ਸਿਰਦਰਦੀ ਨਹੀਂ ਆ, ਇਹ ਤੇਰੀ ਸਿਰਦਰਦੀ ਆ। ਨਾਲੇ ਹੁਣ ਗਾਂਹ ਗਾਂਹ ਮੈਂ ਕਿੰਨਾ ਕੁ ਕੰਮ ਕਰ ਲੈਣਾ ਵਾ, ਮੇਰੇ ਕੋ ਨਹੀਂ ਇੰਨਾ ਹੁੰਦਾ, ਅੱਧਾ ਤੈਨੂੰ ਹੀ ਕਰਨਾ ਪੈਣਾ, ਜਦੋਂ ਮਰਜ਼ੀ ਕਰ।
ਭਾਬੀ, ਮੈਨੂੰ ਲੱਗਦਾ ਤੁਸੀਂ ਕੱਲ ਵਾਲੀ ਗੱਲ ਦਾ ਗੁੱਸਾ ਕੀਤਾ ਵਾ।
ਮੇਰੀ ਗੱਲ ਸੁਣ ਬਲਜੀਤ, ਜਦੋਂ ਮੈਂ ਤੈਨੂੰ ਕਹਿੰਨੀ ਆ ਨਾ ਇਹਦੇ ਸਿਰ ਤੇ ਥੋੜੀਆਂ ਜ਼ਿੰਮੇਵਾਰੀਆਂ ਸੁੱਟ, ਇਹਨੂੰ ਪਤਾ ਲੱਗੂਗਾ, ਉਦੋਂ ਤੂੰ ਆਂਦੀ ਆ, ਨਹੀਂ ਮਾਤਾ ਮੈਂ ਆਪੇ ਕੰਮ ਕਰ ਲੂੰਗੀ। ਹੁਣ ਵੀ ਤਾਂ ਨੌਬਤ ਆ ਗਈ ਆ ਨਾ ਕੰਮ ਕਰਨ ਦੀ ਵੀ ਵੰਡ ਦੋ, ਤੇ ਜਦੋਂ ਮੈਂ ਤੈਨੂੰ ਆਨੀ ਹਾਂ ਵੀ ਕੰਮ ਵੰਡ ਕੇ ਕਰਿਆ ਕਰੋ, ਉਦੋਂ ਤੂੰ ਆਨੀ ਕੋਈ ਗੱਲ ਨੀ ਮੈਂ ਇਕੱਲੀ ਕਰ ਲੂੰਗੀ। ਹੁਣ ਦੱਸ ਫੇ ਮੈਂ ਕੀ ਕਰਾਂ?
ਫਿਰ ਮੰਮੀ, ਹੁਣ ਮੇਰੇ ਕੋ ਨਹੀਂ ਹੋਣਾ, ਮੈਂ ਤੁਹਾਨੂੰ ਦੱਸ ਦਿੱਤਾ ਨਾ। ਮੈਂ ਜਦੋਂ ਕਿਹਾ ਸੀ ਨਾ ਮੈਂ ਇਕੱਲੀ ਕਰ ਲੂੰਗੀ ਤੇ ਫਿਰ ਮੈਂ ਕਰਦੀ ਵੀ ਰਹੀ, ਮੈਂ ਕਿਹਨੂੰ ਕਿਹਾ ਵੀ ਨਹੀਂ। ਹੁਣ ਮੇਰੇ ਕੋ ਨਹੀਂ ਹੁੰਦਾ ਤੇ ਫਿਰ ਮੈਂ ਕਹਿਣ ਡਈ ਆ। ਨਾਲੇ ਹੁਣ ਮੈਂ ਕੋਈ ਗੱਲ ਵਾਲੀ ਗੱਲ ਦਾ ਗੁੱਸਾ ਗੱਸਾ ਨਹੀਂ ਕੱਢਣ ਡਈ ਹੈਗੀ, ਤੈਨੂੰ ਕੰਮ ਕਰਨਾ ਹੀ ਪੈਣਾ ਵਾ, ਨਾਲੇ ਘਰ ਦਾ ਕੰਮ ਵਾ, ਤੂੰ ਵੀ ਤੇ ਬਰਾਬਰ ਦਾ ਰਹਿਣ ਡਈ ਆ।
ਚਲੋ ਠੀਕ ਆ ਮੰਮੀ, ਹੁਣ ਤੇ ਮੈਂ ਲੇਟ ਹੋਣ ਡਈ ਆ, ਤੁਸੀਂ ਵੰਡ ਦਿਓ ਕੰਮ, ਜਿਹੜਾ ਮੇਰੇ ਹਿੱਸੇ ਆਉਂਦਾ ਹੋਊਗਾ ਉਹ ਮੈਂ ਆਣ ਕੇ ਕਰ ਲੂੰਗੀ। ਭਾਬੀ ਦੇ ਹਿੱਸੇ ਦਾ ਹੁਣ ਭਾਬੀ ਕਰ ਲੇ, ਹੁਣ ਮੈਂ ਚੱਲੀ ਆ।
ਚੱਲ ਕੋਈ ਨਹੀਂ ਪੁੱਤ, ਕੰਮ ਤੂੰ ਵੀ ਕਰ ਲਿਆ ਕਰ, ਜਿੰਨਾ ਤੇਰੇ ਕੋਲ ਹੁੰਦਾ ਤੂੰ ਕਰ, ਬਾਕੀ ਆਪੇ ਕਰਿਆ ਕਰੂਗੀ, ਨਾਲੇ ਇਹਨੂੰ ਪਤਾ ਲੱਗੂਗਾ ਘਰ ਦਾ ਕਿੱਦਾਂ ਕੰਮ ਕਰੀਦਾ।
ਚਲੋ ਫਿਰ ਮੰਮੀ ਠੀਕ ਆ, ਜੇ ਏਦਾਂ ਨਾ ਏਦਾਂ ਸਹੀ, ਇਹ ਵੇਲੇ ਤਾਂ ਮੈਂ ਕਰ ਲੈਣੀ, ਰਾਤ ਦਾ ਸਾਰਾ ਰੋਟੀ ਪਾਣੀ ਤੇ ਭਾਂਡਿਆਂ ਤੱਕ ਇਹੋ ਮਾਂਜੂਗੀ ਫਿਰ।
ਆਪੇ ਮਾਂਜ ਲਿਆ ਕਰੂਗੀ। ਮੈਂ ਤੈਨੂੰ ਜਦੋਂ ਉਦੋਂ ਧੀਏ ਕਹਿੰਦੀ ਹਾਂ ਵੀ ਕੋਈ ਨਹੀਂ ਇਹਨੂੰ ਕੰਮ ਕਰਨ ਦੇ ਕਰਨ ਦੇ, ਪਰ ਤੂੰ ਹੀ ਨਹੀਂ ਮੇਰੀ ਬਲਜੀਤ ਪੇਸ਼ ਜਾਣ ਦੇ।
ਚਲੋ ਮੰਮੀ ਠੀਕ ਆ, ਅੱਗੇ ਤਾਂ ਤੁਹਾਡੀ ਮੈਂ ਕੋਈ ਗੱਲ ਮੰਨਦੀ ਨਹੀਂ ਸੀ ਨਾ, ਹੁਣ ਜਿੰਨਾ ਇਹਨੂੰ ਵਾਹੁਣਾ ਵਾਹ ਲਓ, ਜਿੰਨੀਆਂ ਇਹਦੇ ਚੋਂ ਕਸਰਾਂ ਕੱਢਣੀਆਂ ਨਾ ਹੁਣ ਕੱਢ ਲਓ।
ਚੰਗਾ ਕੀਤਾ ਤੈਨੂੰ ਵੀ ਸਮਝ ਆਈ ਆ ਵੀ ਕੰਮ ਕਰਨਾ ਡਾਈ ਆ। ਜੇ ਤੂੰ ਉਦੋਂ ਦਾ ਡਾਇਆ ਹੁੰਦਾ ਨਾ ਤੇ ਆਹ ਨੌਬਤ ਆਉਣੀ ਸੀ, ਨਾ ਉਹ ਗੱਲ ਉਹਨੇ ਜਵਾਬ ਹੀ ਦੇਣਾ ਸੀ। ਤੂੰ ਇਹਨੂੰ ਭੂਏ ਚੜਾ ਛੜਿਆ ਸਿਰੋਂ ਬਾਹਰ, ਜਦੋਂ ਸਿਰ ਤੋਂ ਪਾਣੀ ਲੰਘ ਗਿਆ, ਹੁਣ ਤੂੰ ਆਨੀ ਆ ਵੀ ਚੱਲ ਕੋਈ ਗੱਲ ਨਹੀਂ। ਹੁਣ ਕੰਮ ਲਾਏ ਦਾ ਕੀ ਫਾਇਦਾ ਜੇ ਸ਼ੁਰੂ ਤੋਂ ਡਾਈ ਹੁੰਦੀ, ਨਾਲੇ ਇਹਨੂੰ ਬੂਝਾ ਪੈਂਦੀ ਕੰਮ ਦੀ।
ਮੰਮੀ ਆਪੇ ਪੈ ਜਾਊਗੀ, ਜਦੋਂ ਇੱਕ ਦਿਨ ਕੰਮ ਕੀਤਾ, ਦੋ ਦਿਨ ਕੀਤਾ ਨਾ, ਫਿਰ ਸਾਰੀਆਂ ਚਾਚਾ ਆ ਜਾਂਦੀਆਂ ਹੁੰਦੀਆਂ। ਹੁਣ ਮੇਰੇ ਕੋਲ ਨਹੀਂ ਇੰਨਾ ਹੁੰਦਾ ਤੇ ਫਿਰ ਮੈਂ ਵੀ ਹੁਣ ਕੀ ਕਰਾਂ ਦੱਸੋ।
ਚੱਲ ਕੋਈ ਗੱਲ ਨਹੀਂ ਬਲਜੀਤ ਪੁੱਤ, ਧੀਏ ਤੂੰ ਹੁਣ ਸਾਰੇ ਗੁੱਸੇ ਆਪਣੇ ਮਨ ਚੋਂ ਕੱਢਾ ਕੱਢ ਲਈ ਚੰਗਾ ਇਹਦੇ ਬਾਰੇ।
ਮੰਮੀ ਹੁਣ ਮੈਂ ਕੋਈ ਗੁੱਸਾ ਕੀਤਾ ਹੀ ਨਹੀਂ, ਮੈਂ ਤਾਂ ਉਤਰਾ ਹੀ ਆਖਿਆ ਵੀ ਮੰਮੀ ਇੰਨਾ ਆਂਦੇ ਰਹਿੰਦੇ, ਇਹਨੂੰ ਕੰਮ ਨਹੀਂ ਡਾਉਂਦੀ, ਕੰਮ ਨਹੀਂ ਡਾਉਂਦੀ, ਫੇਰ ਹੀ ਮੈਂ ਤੁਹਾਨੂੰ ਕਿਹਾ ਵੀ ਕੰਮ ਇਹਨੂੰ ਡਾਹ ਲੈਨੇ ਆ, ਇਹਨੂੰ ਵੀ ਨਾਲ ਜਾ ਜਾਊਗੀ, ਨਾਲੇ ਬਗਾਨੇ ਘਰ ਜਾਣਾ ਵਾ।
ਹਾਂ, ਬਹੁਤ ਸੋਹਣਾ ਕੀਤਾ ਇਹਨੇ ਬਗਾਨੇ ਘਰ ਜਾਣਾ, ਇਹਨੂੰ ਕਿੱਦਾਂ ਪਤਾ ਲੱਗੂਗਾ?
ਆਹੋ।
ਅਗਲਿਆਂ ਨੇ ਕੰਮ ਵੇਖਣਾ ਤੇ ਕੰਮ ਥੋੜ੍ਹੀ ਵੇਖਣਾ।
ਹੂੰ, ਗੁੱਸਾ ਨਾ ਕਰੀ। ਉਹ ਗੁੱਸਾ ਕੀ ਹੁੰਦਾ ਵਾ ਉਹ ਤਾਂ ਤੁਹਾਨੂੰ ਮੈਂ ਹੁਣ ਦੱਸੂਗੀ।
ਮੈਂ ਜਿੰਨੀਆਂ ਭੂਏ ਚੜਾਈਆਂ ਨਾ, ਹੁਣ ਤੁਹਾਨੂੰ ਸਿਰ ਤੋਂ ਲਾਹ ਕੇ ਦੱਸੂ ਕਿਤਨਾ ਲਾਈਦਾ ਵਾ। ਮੈਂ ਤੇ ਆਖਿਆ ਚੱਲ ਕੋਈ ਨਹੀਂ ਕੋਈ ਨਹੀਂ, ਜਿੱਦਾਂ ਕਰਦੀਆਂ ਕਰ ਲੈਣ ਦੋ, ਪਰ ਇਹ ਤੇ ਮੇਰੇ ਸਿਰ ਤੇ ਚੜ ਕੇ ਟੰਡ ਵੀ ਕਰਨ ਲੱਗ ਗਈਆਂ। ਹੁਣ ਤੁਹਾਨੂੰ ਕਿਹਦਾ ਪਤਾ ਲੱਗੂ ਉਹ ਬਲਜੀਤ ਕਿਹੜੀ ਸ਼ੈ ਦਾ ਨਾਮ ਆ? ਉਹ ਮੈਂ ਵੀ ਜੱਟ ਦੀ ਧੀ ਨਹੀਂ ਜੇ ਤੁਹਾਨੂੰ ਦਿਨੇ ਤਾਰੇ ਨਾ ਵਿਖਾਲੇ ਤੇ।
ਭਾਬੀ, ਪਾਣੀ ਦਾ ਗਲਾਸ ਲੈ ਆਇਓ ਮੇਰੇ ਲਈ ਇੱਕ। ਬੜੀ ਗਰਮੀ ਸੀ ਅੱਜ। ਹਾਏ, ਸਾਹ ਹੀ ਚੜ ਗਿਆ ਆਉਂਦੇ ਆਉਂਦੇ। ਲੈ ਭਾਬੀ, ਹੱਥ 'ਚ ਹੀ ਫੜਾ ਦਿੰਦੀ ਪਾਣੀ ਦਾ ਗਲਾਸ, ਥੱਲੇ ਰੱਖਿਆ ਸੀ। ਹੂੰ ਹੂੰ ਭਾਬੀ, ਆ ਸੜਿਆ ਪਾਣੀ ਮੱਥੇ ਮਾਰਿਆ, ਇੰਨੀ ਗਰਮੀ 'ਚ ਤਾਂ ਮੈਂ ਅੱਗੇ ਆਈ ਆ, ਘੁੱਟ ਠੰਡਾ ਪਾਣੀ ਲੈ ਆਉਂਦੀ।
ਉੱਥੇ ਫਰਿੱਜ ਆ, ਫਰਿੱਜ ਦੇ ਵਿੱਚ ਬਰਫ਼ ਵਾ, ਬਰਫ਼ ਕੱਢ ਕੇ ਨਾ ਵਾਟਰ ਕੂਲਰ ਚ ਪਾ ਲਾ ਤੇ ਪੀ ਲਾ ਪਾਣੀ। ਆਹ ਮੇਰੇ ਕੋ ਨਹੀਂ ਇੰਨੇ ਕੰਮ ਹੁੰਦੇ।
ਚੱਲ ਭਾਬੀ, ਪਾਣੀ ਤੇ ਮੈਂ ਪੀ ਲੂੰਗੀ, ਰੋਟੀ ਬਣੀ ਆ? ਮੈਨੂੰ ਭੁੱਖ ਵੀ ਬੜੀ ਲੱਗੀ ਆ।
ਸਵੇਰੇ ਤੇ ਭੈਣਾ ਸੀ ਆਲੂ ਵਾਲੇ ਪਰੌਂਠੇ ਪਕਾਏ ਸੀ ਤੇ ਉਹ ਗਏ ਆ ਖਾਦੇ, ਆਲੂ ਵੀ ਗਏ ਮੁੱਕ, ਤੇ ਰੋਟੀਆਂ ਵੀ ਪਕਾਉਣੀਆਂ ਪੈਣੀਆਂ ਤੇ ਸਬਜ਼ੀ ਵੀ ਕੋਈ ਹੈ ਨੀ ਗੀ।
ਭਾਬੀ, ਇੰਨੀ ਗਰਮੀ 'ਚ ਮੈਂ ਆਈ ਆ, ਘੜੀ ਮੈਂ ਰੈਸਟ ਕਰਨੀ ਸੀ ਤੇ ਤੁਸੀਂ ਰੋਟੀ ਸਬਜ਼ੀ ਬਣਾ ਕੇ ਨਹੀਂ ਰੱਖਿਆ ਹੈਗਾ। ਹੁਣ ਕਿਹੜੇ ਵੇਲੇ ਮੈਂ ਰੋਟੀ ਬਣਾਊਂ ਤੇ ਕਿਹੜੇ ਵੇਲੇ ਮੈਂ ਸਬਜ਼ੀ ਬਣਾਉਂਗੀ?
ਉਹ ਹੁਣ ਤੇਰੀ ਸਮੱਸਿਆ ਵਾ, ਤੂੰ ਵੇਖ ਤੂੰ ਕੀ ਕਰਨਾ ਵਾ। ਉਹ ਕਿ ਮੈਂ ਬਥੇਰੀਆਂ ਬਣਾ ਬਣਾ ਕੇ ਦਿੱਤੀਆਂ ਵਾ, ਹੁਣ ਇੰਨਾ ਕੰਮ ਤਾਂ ਤੈਨੂੰ ਆਪ ਹੀ ਕਰਨਾ ਪੈਣਾ ਵਾ। ਕਿਹੜਾ ਤੂੰ ਸਾਰੀ ਦਿਹਾੜੀ ਲਾ ਕੇ ਆਈ ਆ, ਅੱਧੇ ਦਿਨ ਤੇ ਆ ਗਈ ਆ।
ਭਾਬੀ, ਥੱਕੀ ਪਈ ਆ ਤਾਂ ਤਾਂ ਤੁਹਾਨੂੰ ਕਹਿਣ ਡਈ, ਨਾਲੇ ਮੈਂ ਸਵੇਰ ਦੀ ਰੋਟੀ ਖਾ ਕੇ ਨਹੀਂ ਗਈ। ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਉਹਨੇ ਆਣ ਕੇ ਰੋਟੀ ਖਾਣੀ ਆ, ਤੁਸੀਂ ਬਣਾ ਕੇ ਰੱਖ ਦਿੰਦੇ।
ਬਣਾ ਕੇ ਰੱਖ ਦਿੰਦੇ ਤੇਰੇ ਵਾਸਤੇ ਰੋਟੀ। ਤੂੰ ਬੜਾ ਮੇਰਾ ਮੁੱਲ ਪਾਇਆ ਨਾ, ਤੂੰ ਤੇ ਸਿਰ 'ਚ ਸਵਾਹ ਮੇਰੇ 'ਚ ਪਾ ਕੇ ਰੱਖੀ ਆ। ਉਹ ਆਹੋ ਹੁਣ ਤੇਰੇ ਕੋਲ ਬਦਲਾ ਲੈਣਾ ਮੈਂ। ਉਹ ਜਿਹੜਾ ਜਲੂਸ ਮੇਰਾ ਤੂੰ ਮਾਸੀ ਦੇ ਪਿੰਡ ਕੱਢਿਆ ਨਾ, ਉਹ ਜਿਹੜੇ ਗਵਾਂਢ ਨੂੰ ਪੁੱਛ ਕੇ ਆਈ ਹੋਊਗੀ ਰਿਸ਼ਤੇ ਵੱਲੋਂ, ਉਹ ਕੀ ਆਂਦੇ ਹੋਣਗੇ, ਤੇਰੀ ਭਣੇਵੀਂ ਦੀ ਮਾਸਾ ਵੱਟ ਤਾਂ ਹੈ ਨਹੀਂ ਉਹਦੇ ਘਰ, ਜਿਹੜਾ ਤੈਨੂੰ ਰਿਸ਼ਤੇ ਤੋਂ ਮੋੜਤਾ। ਹੁਣ ਤੈਨੂੰ ਕਿੱਦਾਂ ਪਤਾ ਲੱਗੂਗਾ? ਬਣਾ ਸਬਜ਼ੀ ਤੇ ਪਕਾ ਰੋਟੀਆਂ ਤੇ ਨਾਲੇ ਖਾ, ਜਿਹੜੀ ਤੂੰ ਆਉਂਦੀ ਏਸੀ 'ਚ ਵੜ ਜਾਨੀ ਸੀ।
ਹਾਂ ਹਾਏ, ਭਾਬੀ ਨੇ ਵੇਖ ਲਾ ਭਾਂਡਿਆਂ ਦਾ ਢੇਰ ਵੀ ਲਾ ਕੇ ਰੱਖਿਆ ਵਾ। ਦੱਸ ਮੈਂ ਹੁਣ ਪਹਿਲਾਂ ਰੋਟੀ ਪਕਾਵਾਂ ਕਿ ਭਾਂਡੇ ਮਾਂਜਾਂ? ਰੋਟੀ ਪਕਾਉਣ ਵਾਸਤੇ ਵੀ ਤਾਂ ਪਹਿਲਾਂ ਮੈਨੂੰ ਭਾਂਡੇ ਵਿਹਲੇ ਕਰਨੇ ਪੈਣੇ ਆ ਤੇ ਫਿਰ ਸਬਜ਼ੀ ਬਣਾਉਂਗੀ। ਉਹ ਭਾਂਡਾ ਵੀ ਲਬੇੜ ਕੇ ਸੁੱਟਿਆ ਵਾ। ਭਾਬੀ ਨੇ ਤਾਂ ਹੱਦ ਹੀ ਕਰ ਦਿੱਤੀ ਆ, ਲੱਗਦਾ ਭਾਬੀ ਗੁੱਸਾ ਜ਼ਿਆਦਾ ਹੀ ਕਰ ਗਈ ਆ। ਹੁਣ ਮੈਂ ਕੀ ਕਰਾਂ? ਭੁੱਖ ਤੇ ਲੱਗੀ ਬੜੀ ਆ। ਏਦਾਂ ਕਰਦੀ ਆ, ਰੋਟੀ ਫੇਰ ਰਾਤ ਨੂੰ ਜਦੋਂ ਬਣੂਗੀ ਉਦੋਂ ਖਾ ਲੂੰਗੀ। ਆ ਇੱਕ ਦੋ ਕੇਲਾ ਪਿਆ ਵਾ, ਉਹੀ ਕੱਟ ਕੇ ਖਾ ਲੈਣੀ ਆ। ਇੰਨੇ ਨਾਲ ਹੀ ਹੁਣ ਸਾਰਨਾ ਪੈਣਾ ਮੈਨੂੰ। ਭੁੱਖ ਤੇ ਬੜੀ ਲੱਗੀ ਆ, ਪਰ ਕੀ ਕਰਾਂ, ਭੁੱਖ ਤੇ ਬੜੀ ਲੱਗੀ ਆ। ਰੋਟੀ ਖਾਣ ਜੀ ਕਰਨ ਡਿਆ, ਪਰ ਕੇਲੇ ਨਾਲ ਭੁੱਖ ਮਿਟਾਉਣੀ ਪੈਣੀ ਆ।
ਹਾਂਜੀ ਭੈਣ ਜੀ, ਖਾ ਲਈ ਹੈ ਰੋਟੀ?
ਖਾ ਲਈ ਆ ਭਾਬੀ, ਰੋਟੀ ਦੀ ਥਾਂ ਤੇ ਕੇਲੇ ਖਾਣ ਡਈ ਆ। ਤੁਸੀਂ ਤੇ ਪਕਾਈ ਨਹੀਂ ਮੇਰੇ ਲਈ।
ਚੱਲ ਠੀਕ ਆ, ਕੋਈ ਗੱਲ ਨਹੀਂ, ਕੇਲੇ ਖਾ ਲਾ। ਨਹੀਂ ਤੇਰੇ ਪਕਾਉਣ ਜੋਗੀ ਹੈਗੀ ਉਹ ਤੇ ਮੈਨੂੰ ਅੱਗੇ ਤੇਰਾ ਪਤਾ ਵਾ ਵੀ ਤੂੰ ਕਾਹੇ ਜੋਗੀ ਨਹੀਂ ਹੈਗੀ, ਨਾ ਤੂੰ ਲੰਗਰ ਪਕਾਉਣ ਜੋਗੀ, ਨਾ ਤੂੰ ਹੋਰ ਕੋਈ ਕੰਮ ਕਰਨ ਜੋਗੀ। ਪਰ ਇੱਕ ਗੱਲ ਸੁਣ ਲੈ ਧਿਆਨ ਨਾਲ, ਸਿੰਕ ਭਰੀ ਉਹ ਭਾਂਡਿਆਂ ਦੇ ਨਾਲ, ਉਹ ਵੀ ਸਾਰੇ ਮਾਂਜਣੇ ਤੇ ਕੱਪੜੇ ਵੀ ਧੋਣ ਵਾਲੇ ਈ ਓ, ਉਹ ਵੀ ਤੂੰ ਧੋਣੇ ਆ। ਹੁਣ ਸਿੰਕ ਜਿੱਦਾਂ ਮਾਂਜ ਕੇ ਨਾ ਭਾਂਡੇ ਸਾਰੇ ਟੰਗ ਦੀ ਤੇ ਚਾਹ ਮੁੜ ਕੇ ਅਸੀਂ ਪੀਣੀ ਆ ਚਾਰ ਵਜੇ ਵਾਲੀ, ਭਾਂਡਾ ਇੱਕ ਨਹੀਂ ਰਹਿਣਾ ਚਾਹੀਦਾ ਸਿੰਕ ਦੇ ਵਿੱਚ।
ਭਾਬੀ, ਉਹ ਤੇ ਇੰਨੇ ਸਾਰੇ ਭਾਂਡੇ ਆ, ਉਹ ਮੈਂ ਇਕੱਲੀ ਕਿੱਦਾਂ ਮਾਂਜਾਂ ਇੰਨੇ ਸਾਰੇ ਭਾਂਡੇ?
ਤੇ ਫਿਰ ਏਦਾਂ ਕਰ ਹਾਂ, ਆਪਣੀਆਂ ਸਹੇਲੀਆਂ ਭੈਣਾਂ ਨੂੰ ਫੋਨ ਕਰ ਲਾ ਵੀ ਆਣ ਕੇ ਮੇਰੇ ਨਾਲ ਭਾਂਡੇ ਮਜਾ ਦੋ, ਉਹ ਵੀ ਨਾਲੇ ਪਤਾ ਲੱਗ ਜੂ ਉਹਨਾਂ ਨੂੰ ਵੀ ਤੂੰ ਕੀ ਕਾਰ ਕਰਦੀ ਆ।
ਤੇ ਭਾਬੀ, ਤੁਸੀਂ ਇੰਨੇ ਸਾਰੇ ਭਾਂਡੇ ਮੇਰੇ ਵਾਸਤੇ ਇਕੱਠੇ ਕਰਕੇ ਰੱਖੇ ਸੀ ਕਿ ਕਾਲਜ ਤੋਂ ਆਊਗੀ ਤੇ ਭਾਂਡੇ ਮਾਂਜੂਗੀ।
ਅੱਗੇ ਤੇ ਸਾਰੀ ਜ਼ਿੰਦਗੀ ਕੰਮ ਕੀਤਾ ਨਹੀਂ, ਜੇ ਹੁਣ ਦੋ ਭਾਂਡਿਆਂ ਦਾ ਸੁਨਾ ਦੇ ਹੀ ਦਿੱਤਾ ਤੇ ਮਾਂਜਣਾ ਵਾ, ਹੋਰ ਕਿਹਨੂੰ ਸਾਨ ਕਰਨਾ ਈ ਆ?
ਤੇ ਤੁਹਾਨੂੰ ਪਤਾ ਤੇ ਹੈਗਾ ਵਾ ਮੈਂ ਕਿੰਨਾ ਕੁ ਕੰਮ ਕਰਦੀ ਆ, ਨਾਲੇ ਇੰਨੇ ਬੜੇ ਭਾਂਡੇ, ਇੰਨੇ ਤਾਂ ਮੈਂ ਕਦੇ ਜ਼ਿੰਦਗੀ 'ਚ ਮਾਂਜੇ ਹੀ ਨਹੀਂ ਆ ਜਿੰਨੇ ਤੁਸੀਂ ਇਕੱਠੇ ਕਰਕੇ ਰੱਖ ਛੱਡੇ ਇੱਥੇ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ, ਉੱਠ ਕੇ ਤੇ ਭਾਂਡੇ ਮਾਂਜ ਲਾ, ਚਾਹ ਬਣਾਉਣੀ ਆ ਮੁੜ ਕੇ ਚਾਰ ਵਜੇ ਵਾਲੀ, ਮੁੜ ਕੇ ਸਾਰਿਆਂ ਨੇ ਪੀਣੀ ਆ। ਤੇ ਭਾਂਡੇ ਸਾਰੇ ਜੂਠੇ ਹੋ ਗਏ ਤੇ ਫਿਰ ਮੁੜ ਕੇ ਪੀਣੀ ਕਿੱਦਾਂ?
ਮੇਰੇ ਕੋਲ ਨਹੀਂ ਮਾਂਜਦੇ।
ਕਾਹਲੀ ਬੋਲਣ ਡੀਆਂ ਜੇ, ਕੀ ਗੱਲ ਵਾ?
ਮੰਮੀ ਆਂਦੀ ਭਾਂਡੇ ਇੰਨੇ ਢੇਰ ਲੱਗਾ, ਮੇਰੇ ਕੋਲ ਨਹੀਂ ਮਾਂਜੇ ਜਾਂਦੇ।
ਉਹ ਕਿੰਨੇ ਮਾਂਜਣੇ? ਕੀ ਗੱਲ ਹੁਣ ਤੇਰੇ ਭਾਂਡੇ ਮਾਂਜਦੀ ਨੂੰ ਕੀ ਗੱਲ ਵਾ?
ਮੈਂ ਕਾਲਜ ਤੋਂ ਆਈ ਥੱਕੀ ਆ, ਮੇਰੇ ਕੋਲ ਨਹੀਂ ਅਜੇ ਮਾਂਜੇ ਜਾਂਦੇ ਭਾਂਡੇ ਭੁੰਡੇ।
ਤੂੰ ਇੰਨੇ ਚਿਰ ਦੀ ਮਾਂਜਦੀ, ਉਹਨੇ ਤੇ ਨਹੀਂ ਕਿਹਾ ਕਦੀ ਮੈਂ ਥੱਕੀ ਆ। ਹੁਣ ਤੈਨੂੰ ਬਹੁਤ ਥਕਾਵਟ ਹੋਣ ਡਈ ਭਾਂਡੇ ਮਾਂਜਦੀ ਨੂੰ।
ਤੁਸੀਂ ਤਾਂ ਮੇਰੀ ਰੋਟੀ ਵੀ ਨਹੀਂ ਬਣਾ ਕੇ ਰੱਖੀ ਮੰਮੀ, ਆਉਂਦੇ ਮੈਨੂੰ ਰਸੋਈ 'ਚ ਵਾੜ ਦੋ ਭਾਂਡੇ ਮਾਂਜਣ ਨੂੰ।
ਉਹ ਵੀ ਤਾਂ ਲੋਕੀ ਹੈਗੇ ਆ ਨਾ ਜਿਹੜੇ ਸਵੇਰੇ ਪਕਾ ਕੇ ਖਾ ਕੇ ਜਾਂਦੇ ਆ, ਆਣ ਕੇ ਵੀ ਪਕਾਉਂਦੇ ਆ। ਤੈਨੂੰ ਤਾਂ ਉਹ ਕੰਮ ਕਰਨਾ ਵੇਹ ਵਿਖਾਈ ਦਿੰਦਾ ਵਾ।
ਨਾਲੇ ਨਾ ਇਹਨੀ ਜ਼ੁਬਾਨ ਨਾ ਚਲਾ, ਉੱਠ ਕੇ ਤੇ ਹੱਥ ਚਲਾ ਜਿਹੜਾ ਕੰਮ ਆ ਕਰਨ ਵਾਲਾ। ਬਹਿ ਕੇ।
ਜ਼ਬਾਨ ਹੀ ਸਿਖਾਉਣੀ ਤੇ ਚਲਾਉਣੀ ਸਿੱਖ ਗਈ ਆ, ਹੋਰ ਕਰਤੂਤ ਚ ਕੋਈ ਨਹੀਂ ਗੀ।
ਮੰਮੀ, ਅੱਛਾ ਜ਼ਬਾਨ ਵਾਲੀ ਕਿਹੜੀ ਗੱਲ ਆ? ਤੁਸੀਂ ਮੇਰੇ ਵਾਸਤੇ ਇਹਨਾਂ ਭਾਂਡਿਆਂ ਦਾ ਢੇਰ ਰੱਖਿਆ, ਤੁਹਾਨੂੰ ਪਤਾ ਤਾਂ ਹੈ ਕੁੜੀ ਨੇ ਥੱਕੀ ਆਉਣਾ ਵਾ, ਰੋਟੀ ਪਾਣੀ ਦਾ ਤੇ ਤੁਸੀਂ ਪਕਾਇਆ ਨਹੀਂ ਆ, ਆਉਂਦਿਆਂ ਨੂੰ ਭਾਂਡੇ ਜੋੜ ਕੇ ਰੱਖ ਛੱਡੇ ਇੰਨੇ ਬੜੇ।
ਮੇਰ ਮੇਰੀ ਗੱਲ ਸੁਣ, ਭਾਂਡੇ ਬਗਾਨਿਆਂ ਦੇ ਮਾਂਜਦੀ ਆ, ਆਪਣਿਆਂ ਦੇ ਨਾ ਤੇਰਿਆਂ ਦੇ? ਕਿਤੇ ਬਾਹਰੋਂ ਇਕੱਠੇ ਕਰਕੇ ਰੱਖ ਦਿੱਤੇ ਭਾਂਡੇ? ਉਹ ਵੀ ਤਾਂ ਮਾਂਜਦੀ ਨਾ ਟੋਕਰੇ ਨੂੰ ਟੋਕਰੇ। ਅੱਜ ਤੈਨੂੰ ਮਾਂਜਣੇ ਪਏ ਤੇ ਬਹੁਤ ਤੈਨੂੰ ਔਖੀ ਹੋਣ ਡਈ ਤੂੰ।
ਤੇ ਤੁਹਾਨੂੰ ਪਤਾ ਤੇ ਹੈ ਕਿ ਮੈਂ ਕਿੰਨੇ ਕੁ ਭਾਂਡੇ ਜਿੰਨੇ ਮਾਂਜਦੀ ਆ, ਜਿਹੜਾ ਇੰਨਾ ਢੇਰ ਲਾ ਛੱਡਿਆ ਮੇਰੇ ਲਈ।
ਤੇ ਹੁਣ ਮਾਂ
ਰੋਟੀ ਪਾਣੀ ਦਾ ਤੁਸੀਂ ਘੁੱਟ ਨਹੀਂ ਦਿੱਤਾ, ਨਾ ਬੁਰਕੀ ਦਿੱਤੀ ਰੋਟੀ ਦੀ, ਇਹੋ ਜਿਹੇ ਭਾਂਡੇ ਮਾਂਜਦੇ।
ਦੱਸ ਆ ਵੇਖ ਲਾ ਹੁਣ।
ਮੰਮੀ, ਪਤਾ ਇਹਨੂੰ ਹੁਣ ਲੱਗਣਾ ਵਾ, ਇੰਨੇ ਚਿਰਾਂ ਦੀਆਂ ਵਿਹਲੀਆਂ ਖਾਂਦੀ ਸੀ ਨਾ, ਇਹਨੂੰ ਵਿਹਲੀਆਂ ਖਾ ਖਾ ਕੇ ਆਦਤ ਪੈ ਗਈ ਆ, ਹੁਣ ਨਹੀਂ ਕੋਈ ਗੱਲ।